ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਜੈਕਟ ਦਾ ਇਹ ਡਿਜ਼ਾਈਨ ਆ, ਬਾਕੀ ਆਪਾਂ ਕੋਟੀ ਸਵੈਟਰ 'ਚ ਕਿਸੇ 'ਚ ਵੀ ਪਾ ਸਕਦੇ ਹਾਂ, ਸਪੈਸ਼ਲ ਜੈਕਟ ਵਾਸਤੇ ਆ। 6-6 ਧਾਗਿਆਂ ਦਾ ਇਹ, ਸੌਰੀ 8-8 ਧਾਗਿਆਂ ਦਾ ਇਹ ਡਿਜ਼ਾਈਨ ਆ ਤੇ 6 ਸਿਲਾਈਆਂ 'ਚ ਇਹ ਬਣਦਾ ਗਾ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। 8-8 ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਰੱਖ ਕੇ 4 ਕੁੰਡੇ ਆਪਾਂ ਐਕਸਟਰਾ ਰੱਖਾਂਗੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, 2 ਕੁੰਡੇ ਆਪਾਂ ਉਲਟੇ ਬੁਣਾਂਗੇ, ਫਿਰ ਧਾਗਾ ਆਪਾਂ ਲੈ ਜਾਂਗੇ ਬੈਕ ਸਾਈਡ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਫਿਰ ਆਪਾਂ 2 ਦਾ 1 ਕਰਾਂਗੇ। 2 ਦਾ 1 ਕਰਕੇ ਧਾਗਾ ਆਪਣੀ ਸਾਈਡ ਲਿਆਵਾਂਗੇ ਤੇ ਫਿਰ 2 ਕੁੰਡਿਆਂ ਨੂੰ 2 ਦਾ 1 ਕਰਾਂਗੇ ਤੇ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਇਹੀ 8 ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। 2 ਉਲਟੇ, ਧਾਗਾ ਬੈਕ ਸਾਈਡ, ਪਹਿਲਾ ਸਿੱਧਾ, 2 ਦਾ 1, ਧਾਗਾ ਆਪਣੀ ਸਾਈਡ ਲਿਆ ਕੇ ਜਾਲੀ ਪਾ ਕੇ 2 ਦਾ 1, ਫਿਰ ਇੱਕ ਸਿੱਧਾ। ਲਾਸਟ ਵਾਲੇ ਆਪਾਂ ਇਸ ਤਰ੍ਹਾਂ ਉਲਟੇ ਹੀ ਬਣਾ ਲਾਂਗੇ। ਬੈਕ ਸਾਈਡ ਤੋਂ ਹੁਣ ਆਪਾਂ ਨੇ ਕੀ ਕਰਨਾ, ਦੂਜੀ ਸਿਲਾਈ ਤੇ ਆ ਗਏ ਆਪਾਂ ਨੇ। ਜਿਹੜੇ ਉਲਟੇ ਬੁਣੇ ਸੀ ਉਹਨਾਂ ਨੂੰ ਸਿੱਧੇ ਬੁਣਾਂਗੇ। ਜਿਨ੍ਹਾਂ 'ਚ ਆਪਾਂ ਡਿਜ਼ਾਈਨ ਪਾਇਆ ਉਹ ਆਪਣੇ 5 ਕੁੰਡੇ ਉਲਟੇ ਬੁਣੇ ਜਾਣਗੇ। 2, 3, 4, 5। ਜਿਹੜੇ ਆਪਾਂ ਇਹ ਡਿਜ਼ਾਈਨ ਵਾਲੇ ਕੁੰਡੇ ਆ, ਇਹ ਜਿਹੜੇ ਆਪਣੇ ਵਿਚਕਾਰਲੀਆਂ ਸਿਲਾਈਆਂ ਨੇ ਇਹਨਾਂ 'ਚ ਵੱਧ ਘੱਟ ਜਾਂਦੇ ਆ, ਇਹ ਸੇਮ ਹੀ ਸਿਲਾਈ 'ਚ ਜਾ ਕੇ ਆਪਣੇ ਪੂਰੇ ਹੋ ਜਾਣਗੇ। ਹੁਣ ਆਪਾਂ ਇੱਥੇ 5 ਕੁੰਡੇ ਬਣਾ ਰਹੇ ਹਾਂ ਉਲਟੇ, ਤੁਸੀਂ ਧਿਆਨ ਨਾਲ ਦੇਖਣਾ, ਅੱਗੇ ਤੁਹਾਨੂੰ ਪਤਾ ਲੱਗੂ। ਬਹੁਤ ਹੀ ਸੌਖਾ ਡਿਜ਼ਾਈਨ ਆ। ਹੁਣ ਆਪਾਂ ਆ ਗਏ ਦੂਜੀ ਸਿਲਾਈ ਤੇ। ਹੁਣ ਆਪਾਂ ਨੇ ਕੀ ਕਰਨਾ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ, ਜਿਹੜੇ ਆਪਾਂ ਉਲਟੇ ਬੁਣਦੇ ਉਹਨਾਂ ਨੂੰ ਹਰ ਵਾਰ ਉਲਟਾ ਹੀ ਬੁਣਨਾ। ਧਾਗਾ ਲੈ ਜਾਂਗੇ ਬੈਕ ਸਾਈਡ। ਹੁਣ ਆਪਾਂ ਨੇ ਕੀ ਕਰਨਾ, 2 ਦਾ 1, ਪਹਿਲਾਂ 2 ਦਾ 1 ਕਰਾਂਗੇ, ਇੱਕ ਕੁੰਡਾ ਸਿੱਧਾ, ਫੇਰ 2 ਦਾ 1। ਹੁਣ ਆਪਾਂ ਇੱਥੇ ਕੋਈ ਜਾਲੀ ਨਹੀਂ ਪਾਈ, ਧਾਗਾ ਆਪਣੀ ਸਾਈਡ, 2 ਉਲਟੇ, 2 ਦਾ 1, ਇੱਕ ਸਿੱਧਾ, ਫੇਰ 2 ਦਾ 1, ਧਾਗਾ ਆਪਣੀ ਸਾਈਡ, ਫਿਰ 3 ਉਲਟੇ। ਹੁਣ ਆਪਾਂ ਆ ਗਏ ਫਿਰ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਉਲਟੇ ਨੇ ਉਹ ਇੱਥੇ ਸਿੱਧੇ ਬਣਾਉਣੇ ਨੇ, ਇਹ ਸੇਮ ਹੀ ਚੱਲੀ ਜਾਣਗੇ ਹਰ ਵਾਰੀ। ਪਹਿਲਾਂ ਆਪਾਂ ਇੱਥੇ 5 ਉਲਟੇ ਬੁਣੇ ਸੀ, ਹੁਣ ਆਪਣੇ ਇੱਥੇ 3 ਉਲਟੇ ਆਉਣਗੇ। 1, 2, 3, ਧਾਗਾ, ਫਿਰ 2 ਸਿੱਧੇ, 3 ਉਲਟੇ। ਇਹ ਆਪਣੀ ਡਿਜ਼ਾਈਨ ਦੀ ਚੌਥੀ ਸਿਲਾਈ ਹੋ ਗਈ। ਲਾਸਟ ਵਾਲੇ ਆਪਾਂ ਇਸ ਤਰ੍ਹਾਂ ਸਿੱਧੇ ਬਣਾਉਣਾ। ਹੁਣ ਆਪਾਂ ਆ ਗਏ ਪੰਜਵੀਂ ਸਿਲਾਈ ਤੇ। ਇਹ ਸਿਲਾਈ ਧਿਆਨ ਨਾਲ ਦੇਖਣੀ ਆ, ਇਹ 'ਚ ਆਪਾਂ ਸਾਰੇ ਕੁੰਡੇ ਪੂਰੇ ਕਰਾਂਗੇ ਜਿਹੜੇ ਆਪਣੇ ਘੱਟ ਗਏ।
ਇਹ ਆਪਾਂ ਜਿਹੜੇ ਉਲਟੇ ਬੁਣਦੇ ਉਹਨਾਂ ਨੂੰ ਉਲਟੇ ਬੁਣਨਾ। ਹੁਣ ਆਪਾਂ ਨੇ ਕੀ ਕਰਨਾ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਜਿਹੜਾ ਇਹ 'ਤੇ ਆਪਾਂ ਨੇ ਇਹ ਵਿਚਾਲੜਾ ਕੁੰਡਾ, ਤਿੰਨ ਕੁੰਡੇ ਨੇ, ਇੱਕ ਆਪਾਂ ਸਿੱਧਾ ਬਣਾ ਲਿਆ, ਜਿਹੜਾ ਵਿਚਾਲੜਾ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਛੱਡ ਦਾਂਗੇ। ਇਸ ਤਰ੍ਹਾਂ ਛੱਡ ਕੇ ਇਹ ਆਪਣੇ ਚਾਰ ਧਾਗੇ ਹੋ ਗਏ। ਚਾਰ ਧਾਗਿਆਂ 'ਤੇ ਆਪਾਂ ਨੇ ਕੀ ਕਰਨਾ, ਇਹਨਾਂ ਧਾਗਿਆਂ ਵਿੱਚੋਂ ਦੀ ਇਹਨੂੰ ਵਲ ਪਾ ਕੇ ਇਸ ਤਰ੍ਹਾਂ ਸਿਲਾਈ 'ਤੇ ਚੜ੍ਹਾ ਲੈਣੇ ਆ। ਫਿਰ ਆਪਣੇ ਜਿਹੜਾ ਇਹ ਆਪਣੇ ਕੋਲੇ ਆਹ ਹੋਲ ਰਹਿੰਦਾ ਗਾ, ਇਹਨੂੰ ਭਾਵੇਂ ਸਿਲਾਈ 'ਤੇ ਚੜ੍ਹਾ ਕੇ ਬੁਣ ਲਓ, ਭਾਵੇਂ ਇਸ ਤਰ੍ਹਾਂ ਹੀ ਇਹਦੇ ਵਿੱਚ ਦੀ ਇੱਕ ਕੁੰਡਾ ਬੁਣ ਲਓ। ਇੱਕ ਬੁਣਿਆ ਗਿਆ, 2, 3, ਇੱਕ ਫਿਰ ਇਸੇ ਹੋਲ ਵਿੱਚ ਦੀ ਦੁਬਾਰਾ ਬੁਣਾਂਗੇ 4, ਇੱਕ ਇਹਨੂੰ 5। ਇਸ ਤਰ੍ਹਾਂ ਇਹ ਆਪਣੇ 2, 4, 6, 6 ਦੇ 6 ਕੁੰਡੇ ਆਪਣੇ ਪੂਰੇ ਹੋ ਗਏ। ਦੁਬਾਰਾ ਫਿਰ ਦੇਖਿਓ ਧਿਆਨ ਨਾਲ, ਦੋ ਉਲਟੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਇਸ ਕੁੰਡੇ ਨੂੰ ਆਪਾਂ ਛੱਡ ਦਾਂਗੇ। ਚਾਰ ਬਣ ਗਏ ਆਪਣੇ ਇਹ। ਇਹਨਾਂ ਦੇ ਨੀਚੋਂ ਦੀ ਜਿਹੜੇ ਇਹ ਦੋ ਨੇ, ਪਹਿਲਾਂ ਦੋ ਨੂੰ ਉੱਪਰ ਚੜ੍ਹਾ ਲਾਂਗੇ, ਫਿਰ ਜਿਹੜਾ ਆਪਣਾ ਆਹ ਦੀਂਹਦਾ ਆਪਾਂ ਨੂੰ ਖਿੱਚ ਪਏ ਤੋਂ, ਇਹਦੇ ਵਿੱਚ ਦੀ ਇਸ ਤਰ੍ਹਾਂ ਇੱਕ ਬੁਣ ਲਾਂਗੇ। ਜਿਹੜੇ ਦੋ ਨੇ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਬੁਣਾਂਗੇ। ਇਹਨੂੰ ਦੁਬਾਰਾ ਫਿਰ ਇੱਥੋਂ ਦੀ ਇੱਕ ਕੁੰਡਾ ਬੁਣਾਂਗੇ ਤੇ ਇਹਨੂੰ ਲਾਸਟ ਸਿੱਧਾ ਬੁਣ ਲਾਂਗੇ, ਤੇ ਜਿਹੜੇ ਉਲਟੇ ਬੁਣਦੇ ਉਹਨਾਂ ਨੂੰ ਉਲਟੇ ਹੀ ਬੁਣਾਂਗੇ। ਹੁਣ ਆਪਣੀ ਲਾਸਟ ਸਿਲਾਈ ਛੇਵੀਂ ਸਿਲਾਈ ਤੇ ਜਿਹੜੇ ਆਪਾਂ ਸਿੱਧੇ ਬੁਣਦੇ ਉਹਨਾਂ ਨੂੰ ਸਿੱਧੇ ਬੁਣਾਂਗੇ। ਹੁਣ ਆਪਣਾ 6 ਉਲਟੇ ਬੁਣਾਂਗੇ, 1, 2, 3, 4, 5, 6। ਆਪਣੇ 6 ਦੇ 6 ਕੁੰਡੇ ਪੂਰੇ ਹੋ ਗਏ। ਦੋ ਉਲਟੇ, 6 ਸਿੱਧੇ। ਬਿਲਕੁਲ ਸੌਖਾ ਡਿਜ਼ਾਈਨ ਆ ਤੇ ਬਹੁਤ ਸੋਹਣਾ ਲੱਗਦਾ ਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ। ਤੇ ਆਪਾਂ ਲਾਸਟ ਵਾਲੇ ਨੂੰ ਸਿੱਧਿਆਂ ਨੂੰ ਸਿੱਧੇ ਬਣਾ ਲਾਂਗੇ। ਇਸ ਤਰ੍ਹਾਂ ਇਹ ਆਪਣਾ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਹੀ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।